ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਅੱਜ ਵਾਲਾ ਵਲੌਗ ਸ਼ੁਰੂ ਕਰਨ। ਸਵੇਰ ਦਾ ਟਾਈਮ ਹੋ ਚੁੱਕਿਆ, ਮਾਰਨਿੰਗ ਦੇ। ਅੱਜ ਦਾ 7:45 ਦਾ ਟਾਈਮ ਹੋ ਗਿਆ, 8 ਵੱਜਣ ਵਾਲੇ ਹੋਣਗੇ। ਤੇ ਧੁੰਦ ਇੰਨੀ ਕੁ ਜ਼ਿਆਦਾ ਹੈ ਨਾ, ਬਹੁਤ ਜ਼ਿਆਦਾ ਧੁੰਦ ਹੈ ਤੇ ਕੁਛ ਨਹੀਂ ਦੀਂਦਾ ਗਾ। ਤਰੱਪ ਤਰੱਪ ਹੋਈ ਪਈ ਜਾਂਦੀ ਹੈ ਬਾਹਰ, ਜਾਮਣਾ ਜੁਮਣਾ ਦੀ ਆਏ ਨਾ ਚਰਗਲ ਚਰਗਲ ਮਾਰ ਰੱਖੀ ਹੈ। ਪਰ ਐ ਹੋ ਜਾਂਦਾ ਵੀ ਕਣਕਾਂ ਨੂੰ ਵੀ ਨਹੀਂ ਸਰਦਾ ਹਨਾ ਜੀ, ਜੇ ਧੁੰਦ ਨਾ ਪਵੇ ਫਿਰ ਕਣਕਾਂ ਨਹੀਂ ਸੋਹਣੀਆਂ ਹੁੰਦੀਆਂ, ਤੇ ਕਣਕਾਂ ਵਾਸਤੇ ਧੁੰਦ ਬਹੁਤ ਚੰਗੀ ਹੈ। ਚਲੋ ਇਹ ਤਾਂ ਜਿਵੇਂ ਆਖਦੇ ਹੁੰਦੇ ਰੱਬ ਦਾ ਵਿਹਾਰ ਬਣਿਆ, ਗਰਮੀ ਸਰਦੀ ਧੁੰਦ ਹਨਾ ਧੁੱਪ, ਇਹ ਤਾਂ ਉਹ ਉਸ ਹਿਸਾਬ ਨਾਲ ਪੈਣੀ ਹੀ ਪੈਣੀ ਹੈ। ਪਰ ਐਂ ਆ ਵੀ ਐਤਕੀਂ ਜਿਵੇਂ ਅੱਧਾ ਪੋਟ ਪਾਤਾ ਹਨਾ, ਤੇ ਹੁਣ ਸ਼ਾਇਦ ਠੰਡ ਹੋਈ ਹੈ, ਕੱਲ੍ਹ ਦੀ ਠੰਡ ਹੋਈ ਹੈਗੀ, ਇਹ ਤੋਂ ਪਹਿਲਾਂ ਤਾਂ ਕਿਹੜੀ ਠੰਡ ਸੀਗੀ। ਤੇ ਆਪਾਂ ਸਿੱਟੀ ਜਾਂਦੇ ਸੀਗੇ ਜੀ ਗੋਹਾ, ਤੇ ਅੰਦਰੋਂ ਮੈਂ ਸਿੱਟਤਾ। ਜਸ਼ਨ ਦੇ ਡੈਡੀ ਹੁਣ ਆਏ ਹੈਗੇ ਚਾਹ ਚੂਹ ਪੀ ਕੇ। ਮੈਂ ਮੰਮੀ ਨੇ ਚੁਕਾਤਾ ਸੀ, ਮੰਮੀ ਇੱਕ ਬੱਠਲ ਭਰ ਲਿਆ ਸੀ ਮੈਂ ਗੋਹੇ ਦਾ, ਬਾਹਰੋਂ ਬਾਹਰੋਂ ਰਹਿ ਗਿਆ, ਇੰਨੇ ਇਹ ਆ ਗਏ। ਤੇ ਕਿਉਂਕਿ ਭਾਰਾ ਹੁੰਦਾ ਜੀ, ਲਾਲਚ ਮੈਨੂੰ ਐ ਹੋ ਜਾਂਦਾ ਜੀ, ਉੱਧਰ ਜਾਣਾ ਹੁੰਦਾ ਨਾ ਮਗਰਲੇ ਪਾਸੇ, ਮੈਨੂੰ ਐ ਹੋ ਜਾਂਦਾ ਵੀ ਵਾਹਵਾ ਪਾ ਕੇ ਲੈ ਜਾ, ਗੇੜਾ ਲੱਗੂਗਾ। ਤੇ ਜੇ ਤਾਂ ਥੋੜਾ ਥੋੜਾ ਲੈ ਕੇ ਜਾਣਾ ਹੋਵੇ ਫਿਰ ਤਾਂ ਮੈਂ ਇਕੱਲੀ ਲੈ ਜਾਂਦੀ ਹੁੰਦੀ ਹਾਂ ਚੱਲ। ਪਰ ਜਦੋਂ ਮੈਨੂੰ ਥੋੜਾ ਜਿਹਾ ਲਾਲਚ ਹੋ ਜਾਂਦਾ ਫਿਰ ਮੈਨੂੰ ਇੱਕ ਜਣੇ ਦਾ ਸਹਾਰਾ ਚਾਹੀਦਾ ਹੁੰਦਾ ਬੱਠਲ 'ਚ ਪਾਉਣ ਵਾਸਤੇ। ਤੇ ਕੱਲ ਆਪਣੇ ਹਰਮਨ ਚਹਿਲ ਆਈਡੀ ਤੇ ਭੈਣ ਆ ਜਿਹੜੀ YouTube ਤੇ, ਉਹਨਾਂ ਦਾ ਕਮੈਂਟ ਆਇਆ, ਕਹਿੰਦੇ ਦੀਦੀ ਵਲੌਗ ਦਾ ਹੁਣ ਤਾਂ ਕਹਿੰਦੇ ਫਾਹਾ ਹੀ ਵੱਢ ਦਿੰਦੇ ਹੋ। ਹਾਂਜੀ, ਕੱਲ ਤਾਂ ਫਿਰ ਜਮਾਂ ਹੀ ਫਾਹਾ ਵੱਢਿਆ ਗਿਆ, ਕਿਉਂਕਿ ਇੱਕ ਤਾਂ ਜ਼ੁਕਾਮ ਜਿਹਾ ਹੋ ਰਿਹਾ ਸੀ ਥੋੜਾ ਜਿਹਾ, ਤੇ ਤਾਂ ਕਰਕੇ ਵਲੌਗ ਸਮਾਰ ਕੇ ਬਣੇ ਹੀ ਨਹੀਂ। ਪਰ ਹਾਂ, ਅੱਜ ਮੈਂ ਵਧੀਆ ਕੋਸ਼ਿਸ਼ ਕਰਾਂਗੀ ਅੱਜ ਤੋਂ ਵੀ ਸੋਹਣੇ ਸੋਹਣੇ ਵਲੌਗ ਆ ਜਿਹੜੇ ਤੁਹਾਡੇ ਲਈ ਲੈ ਕੇ ਆਈਏ, ਕਿਉਂਕਿ ਜਦੋਂ ਇੱਕ ਨਾ ਆਵੇ ਹੁੰਦੇ ਕਮੈਂਟ ਇਹੋ ਜਿਹਾ ਹੁੰਦਾ, ਜਦੋਂ ਪੜ੍ਹ ਕੇ ਆਪਾਂ ਨੂੰ ਐਂ ਲੱਗਦਾ ਵੀ ਹਾਂ ਬਈ ਵਾਕਈ ਆਪਾਂ ਨੂੰ ਵਧੀਆ ਵਲੌਗ ਬਣਾਉਣੇ ਚਾਹੀਦੇ ਆ। ਵੀ ਸਾਰੇ ਭੈਣ ਭਰਾ ਜਿਵੇਂ ਸਪੋਰਟ ਕਰਦੇ ਆ, ਕੋਈ ਨਾ ਇੱਕ ਅੱਧਾ ਭੈਣ ਭਰਾ ਟੋਕਾ ਟਾਕੀ ਕਰਨ ਵਾਲਾ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਜਦੋਂ ਕੋਈ ਇਹੋ ਜਿਹਾ ਭੈਣ ਭਰਾ ਹੁੰਦਾ ਹੈ ਨਾ, ਕਹਿੰਦਾ ਆਪਾਂ ਨੂੰ, ਤਾਂ ਉਹ ਗੱਲ ਜਿਹੜੀ ਹੁੰਦੀ ਆਪਣੇ ਦਿਲ ਤੇ ਲੱਗ ਜਾਂਦੀ, ਆਪਾਂ ਨੂੰ ਲੱਗਦਾ ਵੀ ਹਾਂ ਵਾਕਈ ਆਪਾਂ ਇੱਥੇ ਐਂ ਨਹੀਂ ਕਰਨਾ ਸੀ, ਆਪਾਂ ਐਂ ਕਰਨਾ ਚਾਹੀਦਾ ਆਪਾਂ ਨੂੰ। ਤਾਂ ਹੀ ਮੈਂ ਆਖਦੀ ਹੁੰਦੀ ਹਾਂ ਜੀ ਵੀ ਆਪਾਂ ਨੂੰ ਜਿੱਥੇ ਸਾਰੇ ਸਪੋਰਟ ਕਰਦੇ ਆ, ਐਂ ਕਹਿੰਦੇ ਵੀ ਵਧੀਆ, ਕੋਈ ਆਪਣੀ ਵੀਡੀਓ ਦੇ ਵਿੱਚ ਵੀ ਕੋਈ ਗਲਤੀ ਹੁੰਦੀ ਉਹ ਵੀ ਦੱਸਿਆ ਕਰੋ, ਤਾਂ ਭੈਣ ਭਰਾ ਆਪਣੀ ਗੱਲ ਤੇ ਗੌਰ ਕਰਦੇ ਆ, ਵਧੀਆ ਗੱਲ ਹੈ। ਚਲੋ ਦੱਸਿਆ ਤੁਸੀਂ ਤੇ ਆਪਾਂ ਕੋਸ਼ਿਸ਼ ਕਰਾਂਗੇ ਵੀ ਅੱਜ ਤੋਂ ਬਾਅਦ ਆਪਾਂ ਕੋਸ਼ਿਸ਼, ਬਸ ਕੋਸ਼ਿਸ਼ ਨਹੀਂ, ਵਧੀਆ ਹੀ ਬਲੌਗ ਆਇਆ ਕਰਨਗੇ। ਲਓ ਚੁਕਾਇਓ। ਲਓ ਜੀ, ਗੋਹਾ ਕੂੜਾ ਆਪਾਂ ਸਿੱਟਤਾ ਤੇ ਜਸ਼ਨ ਨੇ ਝੁੰਬੀ ਬਣਾਈ ਹੈ ਇਹਨਾਂ ਦੀ ਕੱਲ ਕੁੱਤਿਆਂ ਦੀ। ਕੁੱਤਾ ਫੇਰ ਵੀ ਉਹ ਬੈਠਾ ਬਾਹਰ ਆਪਣੇ ਸ਼ੇਰੂ ਵਰਗੇ, ਰਾਤ ਨੂੰ ਇਹਦੇ 'ਚ ਬਹਿ ਜਾਂਦੇ ਆ। ਜਿੰਮੀ ਉਹ ਬੈਠਾ ਤੂੜੀ ਤੇ ਚੜਿਆ ਤੇ ਐਂ ਬਣਾਈ ਸੀ। ਦੇਖੋ ਜਸ਼ਨ ਦੇ ਕੰਮ। ਤੇ ਤੁਹਾਨੂੰ ਧੁੰਦ ਦਿਖਾਈਏ ਕਿੰਨੀ, ਕੁਛ ਨਹੀਂ ਦੀਂਦਾ, ਤਰੱਪ ਤਰੱਪ ਹੋਈ ਜਾਂਦੀ ਹੈ। ਦੇਖੋ ਦੀਂਦਾ ਕੁਛ?
ਕੁਛ ਨਹੀਂ ਦੀਂਦਾ। ਤੇ ਮੰਮੀ ਬੋਕਰ ਲਾਈ ਜਾਂਦੇ ਬਾਹਰ ਗੋਹਾ ਮੈਂ ਸਰਤਾ, ਬਸ ਮੈਂ ਚਾਹ ਧਰਦੀ ਹਾਂ ਜਾ ਕੇ, ਫਿਰ ਤੱਤੀ ਤੱਤੀ ਚਾਹ ਪੀਵਾਂਗੇ ਤਾਂ ਫਿਰ ਪਾਲਾ ਜਿਹਾ ਲਊਗਾ ਕਿ ਨਹੀਂ ਮੰਮੀ?
ਅੱਜ ਹੋਇਆ ਤੇ
ਅੱਜ ਤਾਂ ਬਾਹਲੇ ਹੱਥ ਠਰੀ ਜਾਂਦੇ ਆ, ਸੁੰਨੀ ਹੋਈ ਜਾਂਦੇ ਆ ਹੱਥ।
ਅੱਜ ਪੈਰ ਵੀ ਠਰ
ਤੇ ਹੋਰ ਅੱਜ ਠੰਡ ਹੈ ਭੈਣੇ।
ਨਹੀਂ, ਹਜੇ ਤਾਂ ਪਤਾ ਨਹੀਂ ਲੱਗਿਆ।
ਹੁਣ ਫਿਰ ਹੁਣੀ ਪਊਗੀ ਠੰਡ ਮੰਮੀ, ਮਹੀਨਾ ਕੀ ਪਊਗੀ ਮੈਨੂੰ ਲੱਗਦਾ, ਬਸ ਅੱਧਾ ਮਾਘ ਤੇ ਪੋਹ ਹਨਾ।
ਦੇਖੋ ਫੋਨ ਤੇ ਆ ਕੇ ਜਿਹੜਾ ਸਾਡੇ ਧੁੱਪਾ ਲਾਉਂਦਾ। ਧੁੰਦ ਦਾ ਚੰਗੀ ਜਿਹਾ ਫਸਲਾਂ ਨੂੰ।
ਤੇ ਫਿਰ ਹੋਰ ਕਣਕਾਂ ਨੂੰ ਚੰਗੀ ਹੈ।
ਠੰਡ ਦੇ ਕਣਕਾਂ ਹੋਣਗੀਆਂ।
ਹੋਰ
ਠੰਡੀ ਹੋਈ ਫਿਰ ਕਣਕਾਂ ਹੁਣ ਝਾੜ ਹੋਣ।
ਫਿਰ ਝਾੜ ਨਹੀਂ ਦੇਣਾ ਕਣਕਾਂ ਨੇ, ਜੇ ਠੰਡ ਘੱਟ ਪਈ, ਗਰਮੀ ਜ਼ਿਆਦਾ ਪਈ ਫੇਰ ਨਹੀਂ ਝਾੜ ਦਿੰਦੀਆਂ। ਤੇ ਜੇ
ਗਰਮੀ ਨੇ ਝੋਨਾ ਮਾਰਿਆ।
ਮੈਂ ਕਿਹਾ ਕੁਛ ਨਹੀਂ ਦੀਂਦਾ ਅੱਜ ਤਾਂ,
ਅੱਜ ਜ਼ਿਆਦੇ ਆ।
ਪੈਨ ਤੜਕੇ ਜੀ ਲੱਗੀ ਹੈ।
ਰਾਤ ਤਾਂ ਹੈ ਨਹੀਂ ਸਿੱਧੀ ਕਰਾ ਤਾਂ ਕੁਛ ਨਹੀਂ।
ਹਾਂ ਹਾਂ, ਚਲੋ ਜੀ ਆਪਾਂ ਕਰੀਏ ਚਾਹ।
ਨਹੀਂ ਆਪਣੀ ਆ ਉਧਰ ਨੂੰ ਬੋਲਦੀ।
ਹੌਲੀ ਹੈ, ਬਸ ਬਸ ਬਸ, ਸੀਟਾਂ ਜਿਹੀਆਂ ਵੀ ਪੈਂਦੀਆਂ।
ਬਾਕੀ ਇੱਥੇ ਰੂੜੀ ਆ
ਲਓ ਜੀ ਟਾਇਰ ਲੱਗੇ ਆ, ਆ ਗਈ ਆਪਣੀ ਮਸ਼ੀਨ ਥਾਂ ਟਿਕਾਣੇ।
ਲੱਗੇ ਆ ਕਿ ਟਾਇਰ ਥੱਲੇ ਇਹਦੇ?
ਬਸ ਟੂਟੀਆਂ ਵਾਲੇ ਟੂਟੀਆਂ
ਪਾਈਪ ਜੀ ਉਹਦੇ ਵਿੱਚ ਖੜੇ।
ਲਾ ਜਾਣਗੇ ਤੇ
ਪੈਪ ਮੋਰੇ ਜਿਹੀ ਸੁੱਟ ਛੁੱਟੀ ਜਿਹੀ ਮੋਰੇ ਕੀ ਕਰਦੇ।
ਚੱਕੋ ਬਾਹਰ। ਹੁਣ ਇੱਥੇ ਆਪਦਾ ਪਈ ਰਿਹਾ ਕਰੂਗੀ, ਉੱਧਰੋਂ ਵੀ ਥਾਂ ਵਿਹਲਾ ਹੋ ਗਿਆ।
ਤਾਰ ਜੀ ਵਾਲੀ ਉਹ ਕਰਨ ਵਾਲੀ ਆ ਇਕੱਠੀ।
ਫਿਰ ਤਾਰ ਹੈ ਜੇ ਉਸ ਪਰੇ ਨੂੰ ਐਂ ਕਰ ਲਾ ਅੰਦਰ ਬਾਹਰ।
ਠੰਡ ਨਾਲ ਠੰਡੀ ਹੋ ਰਹੀ ਹੈ ਤਾਰ। ਸੁੱਚਾਂ ਪੂਰੀਆਂ ਮੋਡੀਫਾਈ ਹੈ,
ਬਾਹਲਾ ਨਾ ਸੁਣ ਜਾਵੇ।
ਬਸ ਉਰੇ ਜੀ ਰਹਿੰਦੇ ਆ, ਬਸ ਬਸ ਬਸ।
ਉਹ ਕਿੰਨੇ ਵਾਰ ਟਾਈਮ ਹੁੰਦਾ।
ਹੈਂ?
ਚੱਲ ਵੀ।
ਚੱਲੂਗੀ ਇਹ ਵੀ
ਚਲੋ ਜੀ।
ਰਾਤਾ ਮੂਰ ਚ।
ਕਰਤਾ ਮੂਰਤਾ ਮਸ਼ੀਨ ਦਾ ਨਾ, ਸਾਰਾ ਕੁਝ ਨਵਾਂ, ਮਸ਼ੀਨ ਪੁਰਾਣੀ।
ਚੱਲ ਦੇ ਚਵਾਰੇ।
ਅੱਜ ਤਾਂ ਆਪਾਂ ਵੀ ਪੁਰਾਣੀ ਹੈ।
ਅਰੇ।
ਆਪਣੇ ਨੂੰ ਪਵਾ ਕੇ ਲਿਓ ਕਵਰ ਚੜਾ ਕੇ ਲਿਓ ਸਾਰੇ।
ਲੈ ਪਰ ਆਪਾਂ ਵੀ ਮੋਡੀਫਾਈ ਬਣ ਜਾਓ ਆਪਣੇ ਵੀ।
ਹਨਾ ਯਸੂ, ਸਾਰਾ ਜਿਹਾ ਕਵਰ ਚੜਾ ਕੇ ਲਿਓ।
ਲਓ ਜੀ ਆਪਾਂ ਝਾੜੂ ਕੱਢੀ ਜਾਂਦੇ ਸੀ। ਆਹ ਦੇਖੀ ਕੀ ਕਰ ਗਏ ਹੁਣ, ਇੱਥੇ ਰੇਤਾ ਨਹੀਂ ਜੰਮੂਗਾ।
ਉਹ ਲਿਆਇਆ ਪੈਪ ਤੂੰ ਕੇ।
ਪੋਚਾ ਮਾਰਦੀ, ਪੋਚਾ ਠੰਡ ਚ ਲਾਉਣਾ ਬਹੁਤ ਔਖਾ ਹੈ। ਲੈ ਜਾਓ ਸਕੂਟਰੀ ਲੈ ਕੇ ਤੁਸੀਂ। ਲਓ ਜੀ ਝਾੜੂ ਝੂੜੂ ਲਾਤਾ ਆਪਾਂ ਤੇ ਮਸ਼ੀਨ 'ਚ ਕੱਪੜੇ ਪਾ ਤੇ, ਤੇ ਹੁਣ ਆਪਾਂ ਪੋਚਾ ਲਾਉਣੇ ਆ। ਪੋਚਾ ਵੀ ਜੀ ਬਸ ਗੈਲਰੀ 'ਚ ਤੇ ਆਸ ਕਮਰੇ 'ਚ ਤੇ ਬੈਠਕ 'ਚ ਲੱਗੂਗਾ, ਤੇ ਉਹ 'ਚ ਆਪਾਂ ਰੋਟੀ ਰੂਟੀ ਪਕਾ ਕੇ ਫੇਰ ਲਾਵਾਂਗੇ ਬਾਅਦ 'ਚ, ਕਿਉਂਕਿ ਫਰਸ਼ ਸੁੱਕਦੀ ਨਹੀਂ, 2 ਘੰਟੇ 'ਚ ਫਰਸ਼ ਸੁੱਕਦੀ। ਮੈਂ ਜੇ 11 ਵਜੇ ਪੋਚਾ ਲਾਵਾਂ ਤੇ 1 ਵਜੇ ਸੁੱਕਦੀ ਹੈ, ਜੇ ਕਈ ਵਾਰੀ 12 ਵਜੇ ਲਾਵਾਂ ਤੇ 2 ਵਾਲੀ ਚਾਹ ਵਜੇ ਸੁੱਕਦੀ ਹੈ, ਕਿਉਂਕਿ ਤਰਾਈ ਤੋਂ ਵਾਲੀ ਹੋਈ ਆ ਉਹ ਹਨਾ ਫਰਸ਼ ਹਜੇ। ਬਾਕੀ ਕੁਛ ਧੁੰਦ ਦਾ ਮੌਸਮ ਹੈ, ਠੰਡ ਦਾ ਮੌਸਮ ਹੈ, ਇਹ ਵੀ ਫਰਕ ਪੈ ਜਾਂਦਾ। ਤੇ ਆਹ ਡੱਬੇ ਲਸਣ ਚਾਹੀਦੇ ਆ ਤੁਹਾਨੂੰ?
ਹੂੰ।
ਬੂਟ ਪਾ ਪਾ ਕੇ ਰੱਖਣੇ ਪੈ ਜਾਂਦੇ, ਤਾਂ ਨਹੀਂ ਦਿੱਤੇ ਮੈਂ। ਤੇਰੇ ਡੈਡੀ ਨੇ ਵੀ ਬੂਟ ਕੱਢ ਲਏ ਨਵੇਂ ਤੇ ਤੂੰ ਵੀ ਕੱਢ ਲਏ ਕਾਲੇ ਨਵੇਂ, ਤਾਂ ਹੀ ਮੈਂ ਰੱਖਤੇ ਇੱਥੇ। ਤੇ ਬਾਕੀ ਜੀ ਐਂ ਹੋ ਜਾਂਦਾ, ਪੋਚੇ ਆਪਾਂ ਡੇਲੀ ਹੀ ਲਾਉਣੇ ਆ, ਜਿੰਨਾ ਚਿਰ ਐਂ ਪੋਚੇ ਨਾ ਲੱਗੇ ਹੋਣ ਨਾ ਤਾਂ ਫਰਸ਼ਾਂ ਵਧੀਆ ਨਹੀਂ ਲੱਗਦੀਆਂ ਭਲਾ ਵੀ। ਉਹ ਤਾਂ ਲੋੜ ਵੀ ਨਹੀਂ ਹੁੰਦੀ ਖੈਰ, ਕਿਉਂਕਿ ਕਮਰਿਆਂ 'ਚ ਤਾਂ ਵੜਦੇ ਹੀ ਨਹੀਂ ਹੁਣ। ਸਿਆਲ ਸਿਆਲ ਤਾਂ ਬਾਹਰ ਮੰਜੇ ਡਹਿੰਦੇ ਆ, ਧੁੱਪੇ ਬਹਿ ਜਾਂਦੇ ਆ ਲਾ ਕੇ ਮੰਜੇ, ਕਮਰਿਆਂ 'ਚ ਤਾਂ ਆਉਂਦੇ ਹੀ ਨਹੀਂ। ਪਰ ਫੇਰ ਵੀ ਐਂ ਹੋ ਜਾਂਦਾ ਵੀ ਜਿਹੜਾ ਕੰਮ ਆ ਹਨਾ ਵੀ ਸਾਰਾ ਕਰਿਆ ਹੀ ਹੋਵੇ A to Z, ਫਿਰ ਵਧੀਆ ਬੰਦਾ ਆਰਾਮ ਨਾਲ ਘੰਟਾ ਘੜੀ ਬਹਿ ਜਾਂਦਾ। ਬਾਕੀ ਹੁਣ ਆਪਾਂ ਡੇਲੀ ਕੋਸ਼ਿਸ਼ ਕਰਿਆ ਕਰਾਂਗੇ ਵੀ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਵਲੌਗ ਬਣਾਇਆ ਕਰੀਏ, ਕਿਉਂਕਿ ਇੱਕ ਤਾਂ ਨਾ ਜਦੋਂ ਅੱਠ ਨੇ ਸਟਾਰਟ ਕਰਦੇ ਆ ਫਿਰ ਉਹ ਹੋ ਜਾਂਦਾ, ਬਣਦਾ ਨਹੀਂ ਵਲੌਗ ਸਹੀ। ਹੁਣ ਆਪਾਂ ਡੇਲੀ ਸਵੇਰੇ ਹੀ ਸਟਾਰਟ ਕਰਿਆ ਕਰਾਂਗੇ। ਤੇ ਆਹ ਮੇਜ਼ ਆਪਣਾ ਜੀ ਬਹੁਤ ਇਹਦਾ ਜ਼ਿਆਦਾ ਸੁੱਖ ਹੋ ਗਿਆ। ਹੁਣ ਇਹਦੇ 'ਚ ਜਸ਼ਨ ਦੇ ਕੱਪੜੇ ਹੁੰਦੇ ਆ, ਇਹਦੇ 'ਚ ਡੈਡੀ ਦੇ ਮੰਮੀ ਦੇ ਹੁੰਦੇ ਆ, ਇਹ 'ਚ ਸਾਡੇ ਹੁੰਦੇ ਆ। ਇਹ 'ਚ ਮੈਂ ਪ੍ਰੈਸ ਧਰ ਦਿੰਦੀ ਹਾਂ ਜਰਾਬਾਂ ਹੁੰਦੀਆਂ ਸਾਰਿਆਂ ਦੀਆਂ, ਇਹਦੇ 'ਚ ਵਧੀਆ ਚਾਹੀਦੇ ਜਰਾਬਾਂ ਰੁਮਾਲਾਂ। ਤੇ ਇਹ 'ਚ ਬੂਟ ਮੇਰੇ ਹੀ ਪਏ ਆ ਸਾਰੇ, ਜਿਵੇਂ ਜੁੱਤੀ ਹੋ ਗਈ ਤੇ ਚੱਪਲਾਂ ਹੋ ਗਈਆਂ, ਇਹ 'ਚ ਮੇਰੇ ਆ। ਤੇ ਇੱਕ ਜੋੜਾ ਜਸ਼ਨ ਦਾ ਪਿਆ ਚਿੱਟੇ ਬੂਟਾਂ ਦਾ। ਤੇ ਵਧੀਆ ਜਿਹੀ ਚੀਜ਼ ਬਣ ਜਾਂਦੀ ਹੈ ਜਦੋਂ ਹਨਾ, ਤਾਂ ਸਮਾਨ ਵੀ ਜਿਹੜਾ ਵਧੀਆ ਸਾਂਭ ਜਾਂਦਾ। ਬਾਕੀ ਪ੍ਰੈਸ ਕਰਨ ਦੀ ਮੌਜ ਤਾਂ ਬਣੀ ਹੀ ਬਣੀ ਹੈ, ਪ੍ਰੈਸ ਹੋ ਜਾਂਦੀ ਹੈ ਵਧੀਆ। ਅੱਗੇ ਦਰੀ ਵਿਛਾਉਂਦੇ, ਥੱਲੇ ਬਹਿ ਕੇ ਪ੍ਰੈਸ ਕਰ ਲਓ, ਬਹੁਤ ਜ਼ਿਆਦਾ ਸੁੱਖ ਹੋ ਗਿਆ ਜੀ ਇਹਦਾ ਵੀ। ਤੇ ਅੱਜ ਜਸ਼ਨ ਦੇ ਡੈਡੀ ਨੂੰ ਮੈਂ ਲਾਉਣੀ ਹੈ ਨਾਲ, ਤੇ ਆਪਣਾ ਆਹ ਵੀ ਫਰਿੱਜ ਜਿਹੜਾ ਰਸੋਈ 'ਚ ਧਰਦੇ, ਤੇ ਨਾਲੇ ਇਹਦੀ ਪੀੜ੍ਹੀ ਹੈ ਜਿਹੜੀ ਸਮਾਰ ਕੇ ਸਾਬਣ ਨਾਲ ਮੈਂ ਧੋ ਦੂੰਗੀ। ਬਾਹਲੀ ਥੋੜ੍ਹੀ ਰੇਤਾ ਜਿਹਾ ਜੰਮਿਆ ਪਿਆ ਹੈਗਾ, ਤੇ ਇਹਨੂੰ ਇਹ ਲਾਉਣੇ ਆਪਾਂ ਅੱਜ ਰਸੋਈ ਦੇ ਵਿੱਚ। ਇੱਥੋਂ ਵੀ ਕਮਰਾ ਹੋਰ ਜ਼ਿਆਦਾ ਵਿਹਲਾ ਹੋਊਗਾ ਕਿੰਨਾ ਵਾ, ਹਨਾ ਜਸ਼ਨ?
ਹੂੰ।
ਤੇ ਆਪ ਜੀ ਸੁੱਤੇ ਨਹੀਂ, ਠੰਡ ਸੀ, ਪੈ ਜਾਂਦੇ ਹੋਰ।
ਖੇਤ ਜਾਣਾ ਸੀ।
ਦੇਖ ਆਇਆ ਕਣਕ
ਹੋਰ।
ਕਿਵੇਂ ਖੜੀ ਹੈ?
ਵਧੀਆ।
ਅੱਛਾ, ਕੋਈ ਹੈ ਸਪਰੇਅ ਸਪਰੂ ਕਰਨ ਦੀ ਲੋੜ ਹੈਗੀ ਆ?
ਹੂੰ। ਹੂੰ।
ਕਿਹੜੀ?
ਰੇਹ ਪਾਉਣ ਵਾਲੀ ਆ।
ਰੇ ਤਾਂ ਪਾਉਣਗੇ, ਰੇ ਤਾਂ ਪਾਉਣਗੇ। ਚਲੋ ਜੀ, ਆਪਾਂ ਲਾਈਏ ਦਾ ਉਹਦਾ ਪੋਚੇ, ਫਿਰ ਆਪਾਂ ਬਸ ਰੋਟੀ ਲਾਉਂਦੇ ਹਾਂ। ਲੋ ਜੀ, ਆਪਾਂ ਲੱਗ ਗਏ ਰੋਟੀ। ਜਸ਼ਨ ਨੇ ਤਾਂ ਖਾ ਲਈ, ਫੜਾ ਤੀ ਉਹਨੂੰ ਤਾਂ ਮੈਂ ਕਹੀ ਜਾਂਦਾ ਸੀ ਮੰਮੀ ਰੋਟੀ ਖਾਣੀ, ਮੈਂ ਕਿਹਾ ਲੈ। ਤੇ ਉਹ ਗੁੱਦ ਜੀ ਅੱਗ ਮਚਾਉਂਦੇ ਵਧੀਆ ਕੰਮ ਆਉਂਦੀ। ਥੋੜੀ ਜਿਹੀ ਲਾ ਲੈਂਦੇ ਆ, ਬਾਹਲੀ ਨਹੀਂ। ਜੇ ਆਪਾਂ ਬਾਹਲੀ ਲਾਈਏ ਫਿਰ ਤਾਂ ਹੋਰ ਹੀ ਧੂੰਆਂ ਜਿਹਾ ਉੱਠਦਾ ਬੱਲੇ ਹੀ ਇਹਦਾ ਕਾਲਾ ਕਾਲਾ। ਥੋੜੀ ਜਿਹੀ ਲਾ ਲੈਂਦੇ ਆ, ਪਰ ਅੱਗ ਚੜ ਜਾਂਦੀ ਵਧੀਆ ਛੱਟੀਆਂ ਨੂੰ।
ਚਾਰੇ ਲੱਤਾਂ ਖਾ ਗਈ ਉਹਦੀਆਂ।
ਲੱਤਾਂ ਜਿਹੀਆਂ ਲੱਗੀਆਂ ਸੀ ਉਹਦੇ ਚਾਰੇ ਜਿਹੜੀਆਂ ਮਚਾ ਦੀਆਂ, ਹੌਲੀ ਹੌਲੀ ਕਰਕੇ ਸਾਰੇ ਹੀ ਸਾਰਾ ਹੱਥ ਲਾ ਦਾਂਗੇ।
ਇਹ ਵਿਕਦੀ ਵਿਕਦੀ ਤਾਂ ਕੀ ਹੁੰਦੀ ਹੈ ਤਾਂ ਹੈ ਹੌਲੀ ਹੁੰਦੀ ਫੁੱਲ ਬਣ ਕੇ।
ਵਿਕਦੀ ਐ, ਵਿਕਦੀ ਐ ਇਹ। ਤਿਉਹਾਰ ਵਿਕਦੀ ਐ।
ਲੋ ਜੀ, ਖਾ ਲਓ ਸਾਰੇ ਭੈਣ ਭਰਾ ਪ੍ਰਸ਼ਾਦਾ। ਤੇ ਧੁੰਦ ਹਜੇ ਵੀ ਚੱਕੀ ਨਹੀਂ ਤੇ ਸੂਰਜ ਦਾ ਹੈਗਾ, ਖੈਰ ਧੁੱਪ ਤਾਂ ਹੈਗੀ ਆ, ਪਰ ਬੇਮਲੂਮੀ ਜਿਹੀ ਧੁੱਪ ਆ ਜ਼ਿਆਦਾ ਹੀ।
ਕੱਢ ਲੂਗਾ। 11-12 ਵਜੇ ਕੱਢੂਗਾ।
ਤੁਸੀਂ ਵੀ ਖਾ ਲਓ ਰੋਟੀ।
ਖਾਂਦੇ ਹਾਂ।
ਹੁਣ ਤਾਂ ਸਬਜ਼ੀ ਤੱਤੀ ਕਰੀ ਆ, ਦੁਬਾਰੇ ਫੇਰ ਕਰਨੀ ਪਊ। ਜੱਸੇ ਰੋਟੀ ਪੁੱਤ। ਬਸ। ਲਓ ਜੀ, ਚਾਹ ਪਾਣੀ ਆਪਾਂ ਕਰਤਾ ਤੇ ਹੁਣ ਲੱਗਿਆ ਆਪਾਂ ਇੱਥੇ ਪੋਚਾ ਲਾਉਣ। ਟਾਈਮ 12 ਵੱਜ ਗਏ ਹੋਣਗੇ। ਚਾਹ ਪਾਣੀ ਫੜਾ ਤਾ ਸਾਰਿਆਂ ਨੂੰ ਤੇ ਬਸ ਪੋਚਾ ਲਾ ਕੇ ਫਿਰ ਮੈਂ ਪੀਊਂਗੀ। ਤੇ ਕਿਉਂਕਿ ਸੁੱਕਦਾ ਨਹੀਂ ਜੀ ਇਹ, ਜੇ ਤਾਂ ਪਹਿਲਾਂ ਪੋਚਾ ਲਾ ਲਾ ਜਦੋਂ ਉਦੋਂ ਰੋਟੀ ਪਕਾਉਣ ਤੋਂ ਪਹਿਲਾਂ, ਫੇਰ ਇੱਥੇ ਫੇਰ ਚਾਂਕਲ ਵੱਜ ਜਾਂਦੀ ਪੈਰਾਂ ਦੀ। ਤੇ ਗੈਸ ਨੂੰ ਸਾਫ਼ ਕਰਤਾ, ਸੈਲਫ ਸਾਫ਼ ਕਰਤੀ। ਸੈਲਫ ਤੇ ਗੈਸ ਲਈ ਤਾਂ ਆਪਾਂ ਅੱਡ ਹੀ ਕੱਪੜਾ ਰੱਖਿਆ ਜੀ, ਉਹਦੇ ਆਪਾਂ ਪੋਚਾ ਨਹੀਂ ਮਾਰਦੇ ਹੁੰਦੇ, ਉਹ ਆਪਾਂ ਅੱਡ ਕੱਪੜੇ ਨਾਲ ਹੀ ਸਾਫ਼ ਕਰਦੇ। ਜਸ਼ਨ ਨੇ ਜਾਣਾ ਖੇਡਣ ਹੈ, ਪਤੰਗ ਉਡਾਉਂਗੇ?
ਹੂੰ।
ਹੋ ਗਏ ਸਾਰੇ ਇਕੱਠੇ?
ਨੇ ਆ।
ਲੈ ਕੇ ਆਏਗਾ?
ਤੇਰੇ ਆ।
ਲੋ ਜੀ, ਬਸ ਆਪਣਾ ਕੰਮ ਨਿਬੜ ਗਿਆ ਸਾਰਾ, ਬਸ ਉਹ ਰਹਿ ਗਿਆ ਜਾ ਬਾਥਰੂਮ। ਉੱਥੇ ਕੱਪੜੇ ਧੋਤੇ ਸੀ ਨਾ ਅੱਜ, ਜ਼ਿਆਦਾ ਹੀ ਚਾਂਗਲ ਦੀ ਵੱਜ ਗਈ ਉੱਥੇ, ਉਹ ਰਹਿੰਦਾ ਸਾਫ਼ ਕਰਨਾ, ਉਹ ਸਾਫ਼ ਕਰਾਂਗੇ। ਲਓ ਜੀ, ਆਪਾਂ ਨਹਾ ਨੂੰ ਲਏ ਕਾਫੀ ਟਾਈਮ ਦੇ, ਹੁਣ ਤਾਂ 2 ਵੱਜ ਗਏ, 2 ਵਾਲੀ ਚਾਹ ਵੀ ਕਰ ਲਈ, ਬਸ ਪੀਂਦੇ ਹੀ ਸੀਗੇ। ਤੇ ਆਹ ਫਰਸ਼ ਆਪਣੀ ਹਜੇ ਵੀ ਨਹੀਂ ਸੁੱਕੀ, ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੀ ਆ। ਦੇਖੋ ਜੀ, ਕਿੰਨੀ ਹਜੇ ਵੀ ਗਿੱਲੀ ਹੈਗੀ ਤੇ ਕਿਤੇ ਕਿਤੇ ਡੱਬ ਜੇ ਪੈਂਦੇ ਹੈਗੇ, ਸੁੱਕਦੀ ਹੈ। ਤੇ ਚਾਹ ਚੂ ਆਪਾਂ ਕਰ ਲਈ ਤੇ ਮੈਂ ਨਾ ਚਾਹ ਲੈਣ ਆਈ ਸੀ, ਚਾਹ ਚੂ ਪੀਂਦੇ ਆ। ਤੇ ਘਰੇ ਮੰਮੀ ਵੀ ਹੈ ਨੀ ਗੇ, ਮੰਮੀ ਉਹਨਾਂ ਦੇ ਗਏ ਆ ਬੈਠਣ ਜਿਨ੍ਹਾਂ ਦੀ ਉਹ ਕੁੜੀ ਮੁੱਕੀ ਸੀਗੀ। ਮੰਮੀ ਕਹਿੰਦੀ ਦੁਬਾਰੇ ਬੈਠਿਆ ਮੈਂ। ਜਸ਼ਨ ਆਪਣਾ ਪਤੰਗ ਉਡਾਈ ਜਾਂਦਾ ਤੇ ਉਹ ਵੀ ਇੱਥੇ ਹੀ ਆਪਣੀ ਢਾਣੀ ਉਹਨਾਂ ਦੇ ਕੋਲ ਹੀ ਆ ਜਾਊਗਾ ਬਸ ਹੁਣ ਚਾਹ ਦੇ ਟਾਈਮ ਨਾ ਆ ਗਿਆ ਹੋਊਗਾ ਇੱਥੇ।
ਆ ਗਿਆ ਕੀ?
ਆਦਾ ਸੀ ਮੰਮੀ ਇੱਥੇ ਇੱਥੇ ਹੀ ਪਤੰਗ ਉਡਾਵਾਂਗੇ ਆਦਾ ਜਸ਼ਮਨ ਕੇ ਘਰੇ।
ਬੋਲਦੇ ਰਹਿੰਦੇ।
ਪਤਾ ਨਹੀਂ ਫਿਰ ਉੱਥੇ ਪਿੰਡ ਹੀ ਨਾ ਰਹਿ ਪਿਆ ਹੋਵੇ। ਲਓ ਜੀ, ਪੀ ਪੀ ਲਓ ਸਾਰੇ ਭੈਣ ਭਰਾ ਚਾਹ ਤੇ ਨਾਲ ਖਾ ਲਓ ਪੰਜੀਰੀ। ਤੇ ਹੁਣ ਧੁੱਪ ਬਹੁਤ ਚੰਗੀ ਲੱਗਦੀ ਹੈ ਨਾ, ਗਰਮੀਆਂ 'ਚ ਆਪਾਂ ਆਖ ਦਿੰਦੇ ਹਾਂ ਹਾਏ ਧੁੱਪ, ਹਾਏ ਧੁੱਪ, ਹਨਾ।
ਤੇ ਹੋਰ।
ਹੁਣ ਆਪਾਂ ਧੁੱਪ ਭਾਲਦੇ ਹਾਂ।
ਹੁਣ ਦੇਖਦੇ ਹਾਂ ਧੁੱਪ ਨੂੰ
ਹੋਰ ਲਓ ਜੀ, ਪੀ ਗਏ ਚਾਹ। ਕੱਪੜੇ ਕੁੱਪੜੇ ਆਪਣੇ ਜਿਹੜੇ ਕੱਲ੍ਹ ਵਾਲੇ ਉਹ ਤਾਂ ਸੁੱਕ ਗਏ ਤੇ ਜਿਹੜੇ ਅੱਜ ਵਾਲੇ ਆ ਉਹ ਹਜੇ ਗਿੱਲੇ ਆ, ਕੁਛ ਛੜੀਆਂ ਤੇ ਪਾਏ ਪਏ ਆ।
ਫੋਟੋ ਸੁੱਕ ਗਏ।
ਆਪਾਂ ਉਹਨੂੰ ਜਾ ਨਾਲੇ ਤੁਸੀਂ ਆਖੀ ਜਾਂਦੇ ਸੀ ਵੀ ਮਸ਼ੀਨ ਲੈ ਦਾ ਖੋਲ ਕੇ ਲੈ ਜੀ ਹਨਾ, ਭੁੱਲ ਹੀ ਗਏ।
ਹੂੰ।
ਉਹਦੇ ਬਿਜਲੀ ਵਾਲੇ ਨੂੰ ਆਖੀ ਜਾਂਦੇ ਸੀ। ਕੋਟ ਤੁਹਾਡਾ ਲਾਲ ਸੁੱਕ ਗਿਆ, ਦੂਜਾ ਨਹੀਂ ਸੁੱਕਿਆ ਹਜੇ। ਛੜੀਆਂ ਤੇ ਪਾਏ ਤੋਂ ਇਹਦੇ ਕਾਲਸ ਲੱਗ ਜੂਗੀ। ਹੂੰ।
ਇਹ ਤਾਂ ਤਾਰ ਤੇ ਸੁਕਾਉਣਾ ਪਊਗਾ। ਚਲੋ ਜੀ, ਪੀ ਲਈਏ ਚਾਹ ਪਾਣੀ ਆਪਾਂ। ਲਓ ਜੀ, ਪ੍ਰੀਤ ਆਈ ਹੈ ਆਪਣੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਮਰੂਦ ਖਾਈ ਜਾਂਦੀ ਹੈ। ਤੇ ਮੈਂ ਧਰਿਆ ਇੱਧਰ ਪਾਣੀ ਤੱਤਾ, ਤੇ ਹਜੇ ਹੌਲੀ ਹੌਲੀ ਲੱਕੜ ਜੀ ਨੂੰ ਅੱਗ ਚੜੂਗੀ। ਜਸ਼ਨ ਦੇ ਡੈਡੀ ਕੁਤਰੀ ਜਾਂਦੇ ਆ ਹਰਾ, ਤੇ ਮੰਮੀ ਪਾਈ ਜਾਂਦੇ ਆ ਤੂੜੀ। ਮੈਂ ਵੀ ਪਾਣੀ ਗਰਮ ਹੋਵੇ ਫਿਰ ਭਾਂਡੇ ਚੱਕੂੰਗੀ। ਤੇ ਪਸ਼ੂ ਵੀ ਆਪਣੇ ਖੜੇ ਹੋ ਗਏ, ਵਧੀਆ ਧੁੱਪ ਸੇਕ ਲੈਂਦੇ ਆ ਜੀ ਇੱਥੇ, ਨਾਲੇ ਕੱਚੇ ਥਾਂ 'ਚ ਐਂ ਬਹਿ ਜਾਂਦੇ ਆ ਵਧੀਆ ਪਸ਼ੂ, ਕਿਉਂ ਅੰਦਰ ਤਾਂ ਹਜੇ ਫੇਰ ਵੀ ਗਿੱਲਾ ਸਿੱਲਾ ਜਿਹਾ, ਤੇ ਇੱਥੇ ਵਧੀਆ ਹੁੰਦਾ, ਦੜੰਮ ਨੇ ਬਹਿ ਜਾਂਦੇ ਆ ਪਸ਼ੂ। ਤੇ ਪ੍ਰੀਤ ਆਈ ਸੀ ਆਪ ਮੰਮੀ ਨੂੰ ਛੱਡਣ ਆਪਣੀ ਸਕੂਟਰੀ ਤੇ, ਜਸ਼ਨਾ ਗਿਆ ਸੀ ਪਿੰਡ, ਤੇ ਹੁਣ ਜਸ਼ਨਾ ਸੱਦੀ ਜਾਂਦਾ, ਕਹਿੰਦਾ ਤੂੰ ਆ ਜਾ ਮੈਂ ਘਰੇ ਆਉਣਾ, ਹੁਣ ਚਾਹ ਪਾਣੀ ਪੀਣਾ ਹੋਊਗਾ ਉਹਨੇ ਆ ਕੇ। ਪ੍ਰੀਤ ਕਹਿੰਦੀ ਤੂੰ ਸਾਡੇ ਵਾਲੀ ਸਕੂਟਰੀ ਲਿਆ, ਫਿਰ ਮੈਂ ਆਪਦੀ ਲੈ ਜੂੰਗੀ, ਤੇ ਤੂੰ ਆਦਾ ਆ ਜੀ ਆਦੀ ਇੱਥੇ। ਹਟ ਜਾ ਸੈਂਸ ਨਾ ਪੰਗੇ ਲੈਂਦੀਆਂ, ਚੜੂਗੀ ਅੱਗ ਆਪਣੀ ਕਿ ਨਹੀਂ। ਭਾਂਡੇ ਟੁੰਡੇ ਚੱਕੀਏ, ਮੱਛੀ ਤਾਂ ਜਾਂਦੀ ਹੈ ਜੀ, ਜੜ ਤਾਂ ਜਾਊਗੀ। ਲਓ ਜੀ, ਆਪਾਂ ਧਰਤੀ ਹਰੀ ਮੂੰਗੀ ਦਾਲ, ਸਾਬਤ ਮੂੰਗੀ, ਤੇ ਮੈਂ ਸਮਾਨ ਉਹ ਕਰ ਰਹੀ ਸੀ, ਮੈਂ ਕਿਹਾ ਟਮਾਟਰ ਟਮੂਟਰ ਤੇ ਲਸਣ ਗੰਢਾ ਛਿੱਲ ਲਈਏ ਤੇ ਤੜਕਾ ਬਾਅਦ ਚ ਲਾ ਦਾਂਗੇ ਬਾਟੀ ਦੇ ਵਿੱਚ। ਟਾਈਮ 4:30 ਦਾ ਹੋ ਗਿਆ, ਤੇ ਭਾਂਡੇ ਭੁੰਡੇ ਚੱਕਦੇ ਆਪਾਂ। ਜੇ ਤਾਂ ਹੁਣੇ ਨਾ ਆਉਂਗੇ ਤਾਂ ਪਾਣੀ ਮੰਮੀ ਨੂੰ ਕਹਿ ਦੇ ਹੋਰ ਨਾ ਪਾਵੇ ਉਹ ਚ, ਖਾਣ ਨੂੰ ਕੱਢਦੀ ਹੈ ਮੰਮੀ, ਉਹਨੂੰ ਕਹਿ ਦੀ ਹੋਰ ਨਾ ਪਾਈ। ਉਹ ਤਾਂ ਖੈਰ ਅੱਗ ਮੱਚੀ ਜਾਂਦੀ ਹੈ। ਲਓ ਜੀ, ਬਸ ਸਬਜ਼ੀ ਤਾਂ ਆਪਣੀ ਹੁਣ ਬਣ ਜੂਗੀ, ਲੱਗਣੀ ਆ 8 ਸੀਟੀਆਂ ਵਾਂਗੂ ਵੱਜੂਗੀ ਫੇਰ ਬਣ ਜੂਗੀ। ਲਓ ਜੀ, ਇੱਕ ਸੀਟੀ ਤਾਂ ਆਪਣੀ ਲੱਗ ਗਈ, ਬਸ ਆਪਣੇ ਖੜੇ ਖੜੇ ਇੱਥੇ ਬਣ ਸਾਰੇ ਨਾ ਸਾਰੇ ਗੰਢਿਆਂ ਨੇ ਭੁੱਕਾ ਕੱਢ ਲਿਆ। ਹੁਣ ਅੱਗੇ ਅਸੀਂ ਜਸ਼ਨ ਦੇ ਡੈਡੀ ਨੂੰ ਆਖੀ ਜਾਂਦੇ ਸੀ, ਮੈਂ ਕਿਹਾ ਤੁਸੀਂ ਬਾਹਲੇ ਲੈ ਲਏ ਗੰਢੇ, ਆਏਂ ਪਏ ਗੰਢੇ, ਮੈਂ ਕਿਹਾ ਬਾਹਲੇ ਲੈ ਲਏ। ਨਹੀਂ ਫੇਰ ਹੁਣ ਖਾਣੋਂ ਹੀ ਹਟ ਗਏ, ਫਿਰ ਇਹ ਭੁੱਕਾਂ ਕੱਢੇ ਬਾਅਦ ਕੌੜੇ ਹੋ ਗਏ। ਜਸ਼ਨਾ ਖਾਂਦਾ ਇਕੱਲਾ ਜੀ, ਅੱਗੇ ਤਾਂ ਸਾਰੇ ਹੀ ਖਾ ਲੈਂਦੇ ਸੀਗੇ, ਹੁਣ ਤਾਂ ਬਾਹਲੇ ਕੌੜੇ ਹੋ ਗਏ, ਅੱਖਾਂ ਵਿੱਚ ਆਉਂਦੇ। ਲਓ ਜੀ, ਇਹ ਸਾਰੇ ਸਮਾਨ ਦਾ ਲਾ ਦਾਂਗੇ ਬਾਟੀ 'ਚ ਤੜਕਾ, ਤੇ ਇੱਕ ਦੋ ਗੰਢੇ ਤੇ ਲਸਣ ਆਪਾਂ ਕੁੰਡੇ 'ਚ ਕੁੱਟ ਲਾਂਗੇ।
ਅੱਜ ਆਪਣੀ ਭੈਣ ਹੈ ਇੱਕ ਸਿੰਗਾਪੁਰ ਤੋਂ, ਉਹਦਾ ਫੋਨ ਆਇਆ। ਤੇ ਕੱਲ ਭੈਣ ਦਾ ਫੋਨ ਆਇਆ ਸੀ, ਮਨਸੁਖ ਭੁੱਲਰ ਨਾਂ ਤੇ ਉਹਨਾਂ ਦੇ, ਮੈਨੂੰ ਸ਼ਾਇਦ ਬੇਟੇ ਦਾ ਨਾਂ ਹੈ। ਤੇ ਉਹਨਾਂ ਦੀ ਆਈਡੀ ਆ YouTube ਤੇ ਵੀ, ਇੰਸਟਾਗ੍ਰਾਮ ਤੇ ਵੀ। ਤੇ ਬਾਹਲੀਆਂ ਵਧਾਈਆਂ ਦਿੱਤੀਆਂ ਭੈਣਾਂ ਨੇ। ਕਹਿੰਦੇ ਦੀਦੀ ਸਾਨੂੰ ਤੁਹਾਡੇ ਨਾਲੋਂ ਵੀ ਜ਼ਿਆਦਾ ਖੁਸ਼ੀ ਹੈ ਕਹਿੰਦੇ ਤੁਹਾਡੇ ਬਾਥਰੂਮ ਦੀ। ਵਧੀਆ ਲੱਗਦਾ ਜੀ ਭੈਣ ਭਰਾ ਹਨਾ, ਜਦੋਂ ਬਹੁਤ ਵਧੀਆ ਭੈਣ ਭਰਾ ਬਣ ਗਏ YouTube ਤੇ। ਤੇ ਬਹੁਤ ਮੋਹ ਕਰਦੀਆਂ ਭੈਣਾਂ, ਵਧੀਆ ਲੱਗਦਾ ਜੀ। ਲਓ ਜੀ, ਸਮਾਨ ਸੱਲਾ ਸਾਰਾ ਕਰ ਲਿਆ ਰੈਡੀ, ਆਪਾਂ ਲਾ ਲਈਏ ਤੜਕਾ ਸ਼ੜਕਾ। ਠੰਡ ਹੋ ਗਈ ਭਾਈ, ਟਾਈਮ 5 ਦੇ ਕਰੀਬ ਹੋਇਆ ਪਿਆ। ਲਓ ਜੀ, ਆਪਾਂ ਪਾ ਲਈਏ ਜੀਰਾ। ਆਹ ਤਾਂ ਬਹੁਤ ਬਾਹਲੀ ਮੌਜ ਬਣ ਗਈ ਸੈਲਫ ਦੀ, ਬਹੁਤ ਹੀ ਜ਼ਿਆਦਾ ਮੌਜ ਬਣ ਗਈ। ਬਾਕੀ ਸੱਚ ਦਾਲ ਸਬਜ਼ੀ ਤੋਂ ਯਾਦ ਆਇਆ ਆਪਾਂ ਨੂੰ, ਮੈਨੂੰ ਕਈ ਭੈਣਾਂ ਕਹਿੰਦੀਆਂ ਸੀ ਦੀਦੀ ਤੁਸੀਂ ਤਰੀ ਵਾਲੀ ਸਬਜ਼ੀ ਬਣਾਉਂਦੇ ਹੋ ਵੀ ਗਾਜਰਾਂ ਦੀ, ਵੀ ਆਲੂ ਗਾਜਰਾਂ ਮਟਰ ਹੋ ਗਈਆਂ, ਕਹਿੰਦੇ ਵੀ ਸੁੱਕੀ ਕਿਉਂ ਨਹੀਂ ਬਣਾਉਂਦੇ? ਸੁੱਕੀ ਜੀ ਬਸ ਥੋੜਾ ਜਿਹਾ ਐਂ ਹੋ ਜਾਂਦਾ ਹਨਾ ਵੀ ਗਾਜਰਾਂ ਆਪਾਂ ਵੀ ਮੁੱਲ ਦੀਆਂ ਲੈ ਕੇ ਆਉਣੇ ਆ, ਜਦੋਂ ਆਪਦੀਆਂ ਆਪਣੇ ਲੱਗੀਆਂ ਘਰੇ ਹੋ ਗਈਆਂ, ਆਮ ਹੋ ਜਾਣਗੀਆਂ ਵਾਧੂ, ਫਿਰ ਤਾਂ ਆਪਣੇ ਸੁੱਕੀ ਚੱਲਿਆ ਕਰੂ ਜੀ, ਸੁੱਕੀ ਬਣਾਇਆ ਕਰਾਂਗੇ। ਸੁੱਕੀ ਦਾ ਵਧੀਆ ਅਜਵਾਇਣ ਵਗੈਰਾ ਪਾ ਕੇ, ਅਜਵਾਇਣ ਪਾ ਕੇ ਗਾਜਰਾਂ ਦੀ ਬਣਾਈ ਹੋਵੇ ਦਾਲ ਸਬਜ਼ੀ ਤੇ ਧਨੀਆ ਧੁਨੀਆ ਪਾ ਕੇ ਵਾਧੂ ਬਣਾਈ ਹੋਵੇ, ਬੜੀ ਸਵਾਦ ਹੈ। ਹਜੇ ਤਾਂ ਮੂਲੀਆਂ ਉਡੀਕੀ ਜਾਂਦੇ ਆ ਵੀ ਆਪਦੇ ਮੂਲੀਆਂ ਹੋ ਜਾਣ ਤਾਂ ਹਨਾ, ਸਵੇਰੇ ਬੰਦਾ ਚਲੋ ਪਰੌਂਠੇ ਪਰੂਠੇ ਖਾ ਲੈਂਦਾ। ਜਸ਼ਨਾ ਮੰਗੀ ਜਾਂਦਾ ਸੀ, ਮੰਮੀ ਪਰੌਂਠੇ ਬਣਾ ਲਓ। ਮੈਂ ਕਿਹਾ ਮੂਲੀਆਂ ਜ਼ਿਆਦਾ, ਮੈਂ ਜਸ਼ਨ ਦੇ ਡੈਡੀ ਨੂੰ ਆਖਿਆ ਸੀ ਮੈਨੂੰ ਲਿਆ ਦਿਓ, ਮੈਂ ਕਿਹਾ ਮੂਲੀਆਂ, ਤਾਂ ਮੈਂ ਕਿਹਾ ਪਰੌਂਠੇ ਬਣਾ ਲਈਏ ਇੱਕ ਦਿਨ। ਲਓ ਜੀ, ਲਾ ਲਈਏ ਆਪਾਂ ਤੜਕਾ ਫਿਰ। ਕਦੇ ਕਦੇ ਤਾਂ ਆਪਣਾ ਛੋਟਾ ਚੁੱਲ੍ਹਾ ਜਿਹਾ ਜੀ ਬਹੁਤ ਸੋਹਣਾ ਚੱਲਦਾ, ਕਦੇ ਕਦੇ ਤਾਂ ਜਮੀ ਨਹੀਂ ਚੱਲਦਾ, ਮੱਧਮ ਹੋ ਜਾਂਦਾ ਜਮੀ ਸਲੋ। ਅਸੀਂ ਸਬਜ਼ੀ ਦੇਖ ਕੇ ਫਿਰ ਹੁੰਦੇ ਆ ਧਾਰਾਂ ਵੱਲ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਮੰਮੀ ਤੇ ਜਸ਼ਨ ਦੇ ਡੈਡੀ ਇੱਧਰ ਕੀ ਕਰੀ ਜਾਂਦੇ ਆ। ਜਸ਼ਨ ਆਪਣਾ ਆ ਗਿਆ ਸੀ ਬਿਜਲੀ, ਫੇਰ ਵਗ ਗਿਆ। ਅੱਜ ਤਾਂ ਜਸ਼ਨ ਨੇ ਪੂਰਾ ਦਿਨ ਫੇਰ ਪਤੰਗ ਉਡਾਉਣ 'ਚ ਹੀ ਲਾਇਆ ਜੀ। ਤੇ ਡੈਡੀ ਗਏ ਆ ਸੀਮੈਂਟ ਤੇ ਥੋੜੀ ਜਿਹੀ ਬਰੇਤੀ ਲੈਣ, ਕਿਉਂਕਿ ਕੱਲ ਨੂੰ ਆ ਰਹੇ ਆ ਮਿਸਤਰੀ ਤੋਂ ਉਹ ਫਸਾ ਲਾਂਗੇ ਜਿਹਦੇ ਤੇ ਟੈਂਕੀ ਧਰਨੀ ਹੈ। ਕਿਵੇਂ? ਹੋਰ ਮਿਸਤਰੀ ਤਾਂ ਲਓ ਜੀ, ਤੜਕਾ ਤੁੜਕਾ ਆਪਾਂ ਉਹ ਭੁੰਨਿਆ ਏ। ਹੁਣ ਜੇ ਦਾਲ ਬਣ ਗਈ ਤੇ ਫੇਰ ਆਪਾਂ। ਲਓ ਜੀ, ਮੰਮੀ ਲਾਈ ਜਾਂਦੇ ਕੱਪੜੇ ਤੇ ਜਰਾਬਾਂ ਦੇਖੋ ਧਰੀਆਂ, ਸਾਫ਼ ਲੱਗਦਾ ਤਾਂ ਉੱਥੇ ਹੀ ਧਰ ਦਿੰਦੇ ਸਾਰੇ ਜਰਾਬਾਂ।
ਉਹ ਤਾਂ ਧੁੱਪ ਪੈਂਦੀ ਹੈ,
ਤੇ
ਚੱਲ ਸੁੱਕ ਜਾਂਦਾ।
ਅਸੀਂ ਗੱਲ ਕਰਦੇ ਸੀਗੇ ਜੀ ਮਿਸਤਰੀ ਦੀ, ਮੰਮੀ ਹੱਸੀ ਜਾਂਦੀ ਸੀ। ਮੰਮੀ ਅੱਜ ਦੇਖਣ ਵਾਲੇ ਆਖਣਗੇ ਵੀ ਮਿਸਤਰੀ ਹਟਾ ਲੈਂਦੇ ਆ, ਲਾ ਲੈਂਦੇ ਆ। ਤੀਜੀ ਵਾਰ ਲੱਗੂਗਾ ਹੁਣ ਮਿਸਤਰੀ ਆਪਣੇ ਮਹੀਨੇ ਦੇ ਵਿੱਚ ਵਿੱਚ। ਤੇ ਥੋੜਾ ਜਿਹਾ ਐਂ ਵੀ ਟੈਂਕੀ ਉੱਚੀ ਕਰਕੇ ਧਰ ਦਾਂਗੇ ਜੀ। ਕੁਛ ਐਂ ਹੋ ਜਾਂਦਾ ਵੀ ਕਦੇ ਵੀ ਸਲਾਬ ਸਲੂਬ ਨਾ ਆ ਜੇ, ਊਂ ਤਾਂ ਖੈਰ ਨਹੀਂ ਆਉਂਦੀ ਸਲਾਬ ਤਾਂ ਫਿਰ ਵੀ ਐਂ ਜੇ ਲੱਗਦਾ ਵੀ ਚਲ।
ਐਵੇਂ ਉੱਚੇ ਟੈਂਕੀ ਦੀ ਨਾ ਪਾਣੀ ਦੀ ਸਪਲਾਈ ਵੱਧ ਹੁੰਦੀ ਹੈ।
ਹਾਂ, ਪ੍ਰੈਸ਼ਰ ਜ਼ਿਆਦਾ ਬਣ ਜਾਂਦਾ ਪਾਣੀ ਦਾ। ਤੇ ਮੰਮੀ ਲਾਈ ਜਾਂਦੇ ਕੱਪੜੇ ਤੇ ਲਾਲ ਜਿਹਾ ਕੋਟ ਸੁੱਕ ਗਿਆ।
ਸੁੱਕੇ ਪਏ ਆ ਸਾਰੇ। ਸਾਰੇ ਹੀ ਗਿੱਲੇ ਇੰਨੇ ਕੁ ਦਾ ਤੇ ਉਹ ਸ਼ਰਟ ਜਿਹੀ ਪਤਾ ਨਹੀਂ ਕਿਉਂ ਨਹੀਂ ਸਿੱਖਦਾ ਕੱਪੜਾ, ਕਹੀ ਚਾ ਕਿਉਂ ਨਹੀਂ ਸੁੱਕਦੇ।
ਚੱਲ ਸੁੱਕ ਜਾਣਗੇ। ਤੇ ਜਸ਼ਨ ਦੇ ਡੈਡੀ ਤੁਹਾਨੂੰ ਦਿਖਾਉਣੇ ਆ ਕੀ ਕਰੀ ਜਾਂਦੇ, ਫਿਰ ਮੈਂ ਦੇਖਦੀ ਆ ਦਾਲ ਤੇ ਆਪਾਂ ਕੱਢਦੇ ਆ ਧਾਰਾਂ।
ਤਰਲਾ ਮਾਰਦਾ ਰਹਿੰਦੇ ਆ।
ਨਾਲੇ ਨਾਲੇ ਪਾਉਣੇ ਆਗੇ ਆਪਾਂ ਕੋਟੀਆਂ ਸਵਾਟਰਾਂ। ਕੀ ਆ ਸੀ ਉਦੋਂ ਮੈਂ ਕੰਮ ਕਰਨਾ ਸੀ। ਆ ਖਾਈ ਜਾਂਦੀ ਆ, ਵੇਖੋ ਇੱਧਰ ਆ ਨਹੀਂ ਜਾਂਦੀ,
ਚੱਲਣ ਦੇ ਬੰਦ ਕੋਈ।
ਚੱਲੀ ਜਾਂਦੀ ਹੈ।
ਉਦੋਂ ਤੱਕ ਮੈਂ ਕਿਹਾ ਰੇਤਾ ਦੇਖ ਨਾ, ਮੇਰੇ ਕੋਲ ਤਾਂ ਟਾਈਮ ਹੀ ਹੈ ਨਹੀਂ।
ਉਹ ਮੈਂ ਤੜਕਾ ਲਾਉਣਾ ਸੀ, ਮੈਂ ਕਿਹਾ ਤੜਕਾ ਲਾ ਦਾਂ।
ਹੁਣ ਟਾਈਮ ਕਿੱਧਰੋਂ ਆਇਆ?
ਐਂ ਤਾਂ ਕੱਢਣਾ ਪੈਂਦਾ ਟਾਈਮ ਤਾਂ।
ਹਾਂ ਬਾਈ, ਹਟ ਜਾ ਓਏ, ਥੱਲੇ ਨਹੀਂ ਖਾਣੀ ਤੇ ਪੈਣਗੀਆਂ ਹੁੱਜਾਂ।
ਲੱਕੜਾਂ ਨਹੀਂ ਚੀਰਦੇ ਸੀ ਤੁਸੀਂ? ਇੱਕ ਦੋ ਕਰ ਲਓ, ਇਹ ਵੀ ਕਰ ਲਓ, ਇਹ ਵੀ ਜ਼ਰੂਰੀ ਹੈ।
ਮੈਂ ਆਹ ਕੰਮ ਕਰਦਾ।
ਇੱਕ ਦੋ ਚੀਰ ਦਿਓ। ਆ ਮਿੱਟੀ ਸਿੱਟੀ ਜਾਂਦੇ।
ਓਏ ਆ ਮੇਰੇ ਕੋਲ ਯਾਰ।
ਕੱਕਾ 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 ਰੇਤਾ ਹੈ। ਕਿੱਥੇ ਟੋਆ ਪੱਟੀ ਬੈਠੇ ਹੋ?
ਇਹ ਰੱਖਿਆ ਸੀ ਥੱਲੇ ਮੈਂ ਦੱਬ ਕੇ ਸਿਆਉਣਾ।
ਸਿਆਉਣਾ ਸਿਆਉਣਾ ਨੱਪ ਕੇ ਰੱਖਿਆ ਸੀ।
ਸਿਆਉਣਾ ਕੱਢਦਾ ਮੈਂ।
ਸਿਆਉਣਾ ਹੀ ਆ ਆਪਣੇ ਭਾਅ ਦਾ ਤਾਂ ਇਹ, ਜਦੋਂ ਪਸ਼ੂਆਂ ਥੱਲੇ ਚਿੱਕੜ ਹੋ ਜਾਂਦਾ। ਬਸ ਹੁਣ ਤਾਂ ਇੱਕ ਅੱਧੇ ਦਿਨ ਦਿਖਿਆ ਹੀ ਹੈ, ਫਿਰ ਤਾਂ ਫਰਸ਼ ਬਣਾ ਦਾਂਗੇ। ਹੋਰ ਇਹ ਬਸ ਇਹ ਦੋ ਤਿੰਨ ਲੱਕੜਾਂ ਜਿਹੀਆਂ ਚੀਰ ਦੋ, ਇੱਕ ਇੱਕ ਲਾ ਕੇ ਨਾਲ ਨਾ ਛੜੀਆਂ ਦੇ, ਵਧੀਆ ਅੱਗ ਮੱਚ ਪੈਂਦੀ ਹੈ।
ਲੱਕੜਾਂ ਜਿਹੜੀਆਂ ਚੀਰਨ ਵਾਲੀਆਂ ਸੀ ਉਹ ਚੁਰ ਚਲਾਤੀਆਂ ਛੋਟੀਆਂ।
ਉਹ ਪਈਆਂ ਕਿੰਨੀਆਂ ਉਹਦੇ ਥੱਲੇ। ਨਹੀਂ ਨਹੀਂ, ਉਹਦੇ ਥੱਲੇ ਟਾਹਲੀ ਦੀਆਂ ਪਈਆਂ, ਨਾਲ ਛੇਤੀ ਚੀਰੀਆਂ ਜਾਣਗੀਆਂ।
ਉੱਤੇ ਹੋਰ ਸਿੱਟ ਚੱਲਣਾ।
ਚੱਕ ਦੇ ਉਹ। ਲਓ ਜੀ, ਪਾਣੀ ਆਪਣਾ ਗਰਮ ਹੋਈ ਜਾਂਦਾ ਫੁੱਲ ਸਪੀਡਾਂ ਤੇ, ਲੱਕੜ ਮੱਚੀ ਜਾਂਦੀ ਵਧੀਆ। ਪਾਣੀ ਤਾਂ ਵਾਧੂ ਹੋ ਰਿਹਾ, ਬਸ ਨਹਾ ਲਿਓ ਹੁਣ ਆਪਦਾ। ਦੱਸਣਾ ਵੀ ਅੱਜ ਤਾਂ ਨਹਾ ਲਏ ਤੜਕੇ ਦਾ। ਅੱਜ ਤਾਂ ਮੁੰਡਾ ਨਾ ਆਪਣਾ ਘਰੇ ਨਹੀਂ ਵੜਿਆ। ਹਾਂ, ਫਿਰ ਜੇ ਆਖ ਦਿੰਦੇ ਆ, ਮੰਮੀ ਇੱਕ ਦਿਨ ਤਾਂ ਗਿਆ ਸੀ, ਮੰਮੀ ਮੈਂ ਕਿਹੜਾ ਰੋਜ਼ ਜਾਨਾ, ਫਿਰ ਐਂ ਲੱਗ ਜਾਂਦਾ ਕਰਨ। ਚਲੋ ਜੀ, ਐਂ ਤਾਂ ਜਵਾਕ ਨੂੰ ਉਹ ਵੀ ਸਾਹ ਬੰਦ ਵੀ ਨਹੀਂ ਕਰਨਾ ਚਾਹੀਦਾ, ਖੇਡਣਾ ਵੀ ਜ਼ਰੂਰੀ ਹੁੰਦਾ।
ਅੱਛਾ।
ਤੇ ਹੋਰ ਦਿਮਾਗ ਖਿੜਦਾ ਬੱਚੇ ਦਾ ਖੇਡਦਾ ਜਦੋਂ, ਉਨਾ ਹੀ ਦਿਮਾਗ ਦੀ ਡਿਵੈਲਪਮੈਂਟ ਹੁੰਦੀ ਹੈ, ਮੰਨ ਕੇ ਚੱਲੋ ਵਾਧਾ ਫੁੱਲਦਾ ਬੱਚਾ।
ਤੇ ਲਓ ਜੀ, ਮਿੱਟੀ ਸਿੱਟੀ ਜਾਂਦੇ ਆ। ਤੁਸੀਂ ਪਤਾ ਕੀ ਕਰਿਓ, ਤੁਸੀਂ ਇਹਨਾਂ ਦੇ ਨਾ ਮੂਹਰਲੇ ਪੈਰਾਂ ਕੋਲੇ ਸਿੱਟਿਆ ਕਰੋ। ਜੇ ਪਸ਼ੂ ਨਹੀਂ, ਜੇ ਪਸ਼ੂ ਮੂਹਰੋਂ ਜਮਾ ਲਏ ਨਾ ਜਦੋਂ, ਮਗਰ ਨੂੰ ਢਾਲ ਹੋ ਜਾਂਦੀ ਹੈ।
ਗਿੱਲਾ ਗਾਰਾ ਦਾ ਮਗਰ।
ਮਗਰ ਨੂੰ ਢਾਲ ਹੋਵੇ ਤਾਂ ਇਹਨਾਂ ਦਾ ਵਾਸ਼ਰੂਮ ਹੈ ਜਿਹੜਾ ਕਿ ਥੱਲੇ ਆਵੇ। ਹਨਾ ਵੀ ਪਾਲਾ ਚੜਿਆ ਪਿਆ। ਇਹਦੀ ਖੁਰਨੀ ਵੀ ਵੱਡੀ ਬਣਾਉਣ ਵਾਲੀ ਹੈ। ਨੀ ਲਾਡੀ ਫਾਡੀ, ਸਾਡੀ ਲਾਡੀ ਫਾਡੀ, ਦੇਖਿਓ ਲਾਡੀ ਫਾਡੀ ਹੁਣ ਉਰੇ ਹੋਊਗੀ। ਤੇ ਦੇਖੋ, ਹਾਂ ਨੀਰਾ ਖਾ ਲਾ, ਨੀਰਾ ਖਾ ਲਾ ਤੂੰ।
ਟੀਟੋ, ਰੇਤਾ ਸਿੱਟਾਂ ਤੇਰੇ ਥੱਲੇ।
ਸਿੱਟ ਦੋ ਇਹਦੇ ਥੱਲੇ ਵੀ। ਉਹ ਤਾਂ ਨਹੀਂ ਇੰਨਾ ਕਰਦੀ, ਇਹ ਬੜਾ ਕਰਦੀ ਹੈ ਨਾ ਗਿੱਲਾ।
ਇਹ ਟੀਟੋ ਮੀਟੋ ਚ ਬਹਿ ਤਾਂ ਬਹੁਤ ਹੈ।
ਰੇਤਾ ਆ ਗਿਆ, ਰੇਤਾ ਆ ਗਿਆ। ਓ ਬੱਲੇ,
ਆ ਕੀ ਆ ਗਿਆ ਥੱਲੇ ਤੇਰੇ? ਰੇਤਾ।
ਰੇਤਾ ਆ ਗਿਆ, ਰੇਤਾ ਖਾ ਲਾ ਨੀਰਾ, ਮੈਂ ਤਾਂ ਜਾਨੀ ਆ। ਲਓ ਜੀ, ਹੁਣ ਕੰਧੋਲੀਆਂ ਕੰਧਾਲੀਆਂ ਚੱਕੇ ਤੋਂ ਬਾਅਦ ਨਾ ਖੁੱਲਾ ਖੁੱਲਾ ਹੋ ਗਿਆ, ਖੁੱਲਾ ਖੁੱਲਾ ਵਿਹੜਾ ਤੇ ਖੁੱਲਾ ਖੁੱਲਾ। ਅੱਗੇ ਅੱਜ ਮੰਮੀ ਭੈਣ ਦਾ ਫੋਨ ਆਇਆ, ਕਹਿੰਦੀ ਇਕੱਲੇ ਬਾਥਰੂਮ ਬਣਾਏ ਨਾ, ਕਹਿੰਦੀ ਸਾਰੇ ਘਰ ਦੀ ਟੌਰ ਬਣ ਗਈ।
ਹੋਰ ਐਂ ਲੱਗਦਾ ਵੀ ਹੁਣ ਸਾਰਾ ਘਰ ਹੀ ਸੋਹਣਾ ਲੱਗਦਾ। ਬਾਥਰੂਮ ਵਾਸਤੇ ਆਥਣਾ ਹੀ ਪੈਸਿਆਂ ਨੂੰ ਵਿੱਚ ਰੋਜ਼ ਬਹੁਤ ਪੈਸੇ ਖਰਾਬ।
ਬਹੁਤ ਪੈਸੇ ਲੱਗ ਗਏ, ਉਹੀ ਤਾਂ ਗੱਲ ਆ। ਕਹਿੰਦੀ ਬਾਹਲਾ ਹੀ ਸੋਹਣਾ ਕੰਮ ਕਰਿਆ, ਕਹਿੰਦੀ ਬਹੁਤ ਹੀ ਸੋਹਣਾ ਲੱਗਿਆ, ਕਹਿੰਦੀ ਟਾਈਲਾਂ ਟੂਲਾਂ ਲਾਈਆਂ ਜਿਹੜੀਆਂ ਬਹੁਤ ਜ਼ਿਆਦਾ ਵਧੀਆ ਲੱਗੀਆਂ।
ਚੱਲਣੇ ਤੋਂ ਅੱਠ ਸਾਲਾਂ ਚ ਕਰ।
ਉਹੀ ਤਾਂ ਗੱਲ ਆ। ਚਲੋ ਕੇਰਾਂ ਲੱਗ ਗਏ ਪੈਸੇ, ਹੁਣ ਫਿਕਰ ਤਾਂ ਨਹੀਂ।
ਹੋਰ ਹੁਣ ਛੇਤੀ ਬਣਾਉਣ ਦੀ ਲੋੜ ਨਹੀਂ, ਦੇਖੀ ਜਾਊਗੀ।
ਹੋਰ
ਆਪਣੇ ਨੂੰ ਕੋਈ ਜਾਂਦਾ ਨਹੀਂ।
ਉਹੀ ਤਾਂ ਗੱਲ ਆ, ਮੁੜ ਕੇ ਜਸ਼ਨ ਦੀ ਵੀ ਨਹੀਂ ਜਾਂਦਾ ਮੰਮੀ।
ਗਾਂਹ। ਹਾਂ, ਗਾਂਹ ਆਪਦੀ ਬਣੀ ਨਿਬੜਨੀ।
ਬਾਕੀ ਜਵਾਕਾਂ ਦੀ ਮਰਜ਼ੀ, ਆਪਦਾ ਕਿਵੇਂ ਮਰਜ਼ੀ ਕਰਨ। ਚਲੋ ਜੀ, ਆਪਾਂ ਦੇਖ ਲਈਏ ਦਾਲ। ਲਓ ਜੀ, ਜਸ਼ਨ ਨੇ ਆਪਣੇ ਕਰਤਾ ਮਹੂਰਤ, ਜਸ਼ਨ ਨਹਾਈ ਜਾਂਦਾ ਨਵੇਂ ਬਾਥਰੂਮ 'ਚ। ਤੇ ਆਪਾਂ ਵੀ ਬਸ ਦੁੱਧ ਬਾਅਦ ਤਾਂ ਹੋ ਗਿਆ ਲਗਭਗ ਗਰਮ, ਕੱਢਦੀ ਆ ਮੈਂ ਰੜਕਣੀ ਦੇ ਵਿੱਚ।
ਮੈਂ ਕਿਤੇ ਐ ਕਹਿੰਦੀ ਵੀ ਆਪਾਂ ਵੀ ਨਹਾਉਣੇ ਆ।
ਨਹੀਂ ਨਹੀਂ, ਜਸ਼ਨ ਦੇ ਵੀ ਨਹਾ ਲਏ।
ਸ਼ੇਰੂ,
ਤੇ ਬਸ ਆਟਾ ਗੁੰਨਦੀ ਸੀ ਮੈਂ, ਆਟਾ ਉਟਾ ਛਾਣ ਲਿਆ। ਤੇ ਸ਼ੇਰੂ ਆ ਗਿਆ ਟਾਈਮ ਨਾਲ।
ਉਰੇ ਆ ਸ਼ੇਰੂ।
ਸ਼ੇਰੂ, ਓਏ ਸ਼ੇਰੂ, ਸ਼ੇਰੂ ਦੀਂਹਦਾ ਨਹੀਂ ਹੋਣਾ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਕਰਦੇ ਆ ਇੱਥੇ ਐਂਡ ਆਪਾਂ। ਪਤਾ ਨਹੀਂ ਕਿੱਡੀ ਕੁ ਲੌਂਗ ਹੋਈ ਆ, ਸ਼ਾਰਟ ਹੋਈ ਆ, ਪਰ ਕੋਸ਼ਿਸ਼ ਇਹੀ ਕਰੀਏ ਕਿ ਆਪਾਂ ਵਧੀਆ ਵਲੌਗ ਆ ਜਿਹੜਾ ਕਿ ਅਪਲੋਡ ਕਰ ਸਕੀਏ। ਤੇ ਬਾਕੀ ਸਾਰੇ ਭੈਣ ਭਰਾ ਦੱਸਿਓ ਕਿਵੇਂ ਦਾ ਲੱਗਿਆ ਵਲੌਗ, ਜੇ ਕੋਈ ਕਮੀ ਪੇਸ਼ੀ ਲੱਗੀ ਉਹ ਵੀ ਜ਼ਰੂਰ ਦੱਸਿਓ। ਜਸ਼ਨ ਆਪਣਾ ਨਹਾਈ ਜਾਂਦਾ, ਕੜਕਾ ਸਾਨੂੰ ਸੁਣਦਾ ਹੀ। ਇਹ ਕਹਿੰਦਾ ਸੀ, ਕਹਿੰਦਾ ਮਹੂਰਤ ਮੈਂ ਹੀ ਕਰੂੰਗਾ, ਤੇ ਪਰ ਹਜੇ ਕੱਲ੍ਹ ਨੂੰ ਮਿਸਤਰੀ ਆ ਜਾਊਗਾ। ਚਲੋ ਫਿਰ ਟੈਂਕੀ ਟੂੰਕੀ ਫਿਰ ਇੱਕ ਦੋ ਦਿਨਾਂ 'ਚ ਧਰਨੀ ਪਊ ਹਨਾ, ਸੁਕਾ ਕੇ ਉਹਨੂੰ। ਟਾਈਮ ਇੱਕ ਦੋ ਦਿਨ ਹੋਰ ਲੱਗ ਜਾਣਗੇ। ਚਲੋ ਫਿਰ ਟੂਟੀਆਂ ਵਾਲੇ ਨੂੰ ਸੱਦ ਲਾਂਗੇ ਮਗਰ ਦੀ ਮਗਰ। ਤੇ ਚਲੋ ਜੀ, ਕਰਦੇ ਆ ਵੀਡੀਓ ਦਾ ਇੱਥੇ ਐਂਡ, ਮਿਲਦੇ ਆ ਕੱਲ੍ਹ ਨੂੰ ਤੁਹਾਨੂੰ ਕਿਸੇ ਨਵੇਂ ਬਲੌਗ ਦੇ ਨਾਲ।
ਆ ਗਿਆ। ਡਮਰੂ ਆ, ਡਮਰੂ ਆ।
ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਬਾਏ ਬਾਏ ਜੀ।
ਮੇਰੇ।